Daily Post Punjabi ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਦੀਪ ਸੰਦੀਪ। ਤੁਹਾਨੂੰ ਦੱਸ ਦਈਏ ਕਿ ਗੀਤਾਂ ਦੀ ਮਸ਼ੀਨ Karan Aujla, ਜੋ ਕਿ ਹਮੇਸ਼ਾ ਚਰਚਾ ਦੇ ਵਿੱਚ ਰਹਿੰਦੇ ਨੇ, ਚੰਡੀਗੜ੍ਹ ਦੇ ਚੌਂਤੀ ਸੈਕਟਰ ਦੇ ਵਿੱਚ ਸੱਤ ਦਸੰਬਰ ਨੂੰ ਉਹਨਾਂ ਦਾ ਸ਼ੋਅ ਸੀ। ਸ਼ੋਅ ਤੋਂ ਪਹਿਲਾਂ ਵੀ ਬੜੀਆਂ ਅਟਕਲਾਂ ਲੱਗੀਆਂ, ਪਰ ਤੁਹਾਨੂੰ ਦੱਸ ਦਈਏ ਕਿ ਹੁਣ ਵੀ ਸ਼ੋਅ ਤੋਂ ਬਾਅਦ ਵੀ ਉਹਨਾਂ ਦੇ ਨਾਲ ਕਈ ਖਬਰਾਂ ਜੁੜ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ Karan Aujla ਦਾ ਜਿਹੜਾ ਸ਼ੋਅ ਚੰਡੀਗੜ੍ਹ ਦੇ ਚੌਂਤੀ ਸੈਕਟਰ ਦੇ ਵਿੱਚ ਹੁੰਦਾ ਤੇ ਉਸ ਦੇ ਪ੍ਰਬੰਧਕਾਂ ਨਾਲ ਜੁੜੀ ਵੱਡੀ ਖਬਰ ਇਹ ਹੈ ਕਿ ਸ਼ੋਅ ਦੇ ਪ੍ਰਬੰਧਕਾਂ ਨੂੰ ਇੱਕ ਕਰੋੜ ਸੋਲਾਂ ਲੱਖ ਰੁਪਏ ਦਾ ਜੁਰਮਾਨਾ ਠੋਕ ਦਿੱਤਾ ਗਿਆ ਨਗਰ ਨਿਗਮ ਵੱਲੋਂ। ਕਿਉਂ ਹੋਇਆ, ਇਹ ਵੀ ਤੁਹਾਨੂੰ ਦੱਸ ਦਿੰਦੇ ਹਾਂ। ਦਰਅਸਲ ਕੀ ਹੋਇਆ ਕਿ ਚੰਡੀਗੜ੍ਹ ਦੇ ਚੌਂਤੀ ਸੈਕਟਰ ਦੇ ਵਿੱਚ ਜਿੱਥੇ Karan Aujla ਦਾ ਸ਼ੋਅ ਹੁੰਦਾ ਤੇ ਉਹ ਸ਼ੋਅ ਵਾਲੀ ਜਗ੍ਹਾ ਤੇ ਵੱਖ-ਵੱਖ ਤਰ੍ਹਾਂ ਦੀ ਇਸ਼ਤਿਹਾਰਬਾਜ਼ੀ ਕੀਤੀ ਗਈ ਹੈ, ਜਿਸ ਦੀ ਨਗਰ ਨਿਗਮ ਵੱਲੋਂ ਕੋਈ ਵੀ ਮਨਜ਼ੂਰੀ ਜਿਹੜੇ ਪ੍ਰਬੰਧਕ ਨੇ ਉਹਨਾਂ ਵੱਲੋਂ ਨਹੀਂ ਲਈ ਗਈ ਸੀ। ਤੇ ਉਹਨਾਂ ਦਾ ਕਹਿਣਾ ਹੈ ਕਿ ਇਹ ਜਿਹੜੇ ਬੋਰਡਿੰਗ ਲਾ ਕੇ ਉਹਨਾਂ ਦੀ ਇਸ਼ਤਿਹਾਰਬਾਜ਼ੀ ਵੱਖ-ਵੱਖ ਬ੍ਰਾਂਡਸ ਨੂੰ ਪ੍ਰਮੋਟ ਕੀਤਾ ਗਿਆ, ਜਿਸ ਕਾਰਨ ਜਿਹੜੇ ਪ੍ਰਬੰਧਕ ਨੇ ਉਹਨਾਂ ਨੂੰ ਜੁਰਮਾਨਾ ਜਿਹੜਾ ਨਗਰ ਨਿਗਮ ਵੱਲੋਂ ਇੱਕ ਕਰੋੜ ਸੋਲਾਂ ਲੱਖ ਦਾ ਜਿਹੜਾ ਜੁਰਮਾਨਾ ਠੋਕਿਆ ਗਿਆ। ਤੇ ਇਹ ਵੀ ਕਿਹਾ ਗਿਆ ਕਿ ਜੇ ਤੈਅ ਡੇਟ ਤੱਕ ਜਿਹੜਾ ਜੁਰਮਾਨਾ ਦਾ ਭੁਗਤਾਨ ਨਾ ਕੀਤਾ ਗਿਆ ਤਾਂ ਜਿਹੜਾ ਜੁਰਮਾਨਾ ਇਹ ਵੱਧ ਵੀ ਸਕਦਾ। ਤੁਹਾਨੂੰ ਦੱਸ ਦਈਏ ਕਿ Karan Aujla ਦਾ ਜਿਹੜਾ ਚੰਡੀਗੜ੍ਹ ਵਾਲਾ ਸ਼ੋਅ ਸੀ, ਇਹ ਕਾਫੀ ਚਰਚਾ ਦੇ ਵਿੱਚ ਰਿਹਾ, ਵਿਵਾਦਾਂ ਦੇ ਵਿੱਚ ਰਿਹਾ। ਸ਼ੋਅ ਤੋਂ ਪਹਿਲਾਂ ਵੀ ਜਿਹੜੇ ਉੱਥੇ ਜਿਹੜੇ ਹੋਰਡਿੰਗਸ ਲੱਗੇ ਹੁੰਦੇ ਨੇ, ਇੱਕ ਦਿਨ ਪਹਿਲਾਂ ਉਹ ਵੀ ਹਟਵਾਏ ਜਾਂਦੇ ਨੇ ਅਤੇ ਐਮਸੀ ਵੱਲੋਂ ਇਹ ਵੀ ਕਿਹਾ ਜਾਂਦਾ ਕਿ ਜਿਹੜੇ ਲੋਕ ਨੇ ਉਹ ਇਸ ਚੀਜ਼ ਤੋਂ ਬਹੁਤ ਖਫਾ ਨੇ, ਕਿਉਂਕਿ ਜਦੋਂ ਇਸ ਜਗ੍ਹਾ ਤੇ ਸ਼ੋਅ ਹੁੰਦਾ ਹੈ ਤਾਂ ਜਿਹੜਾ ਆਵਾਜਾਈ ਹੈ ਉਸ ਨੂੰ ਲੈ ਕੇ ਵੀ ਕਾਫੀ ਦਿੱਕਤਾਂ ਆਉਂਦੀਆਂ ਨੇ ਤੇ ਲੋਕ ਸਾਰੀ ਰਾਤ ਸੌ ਨਹੀਂ ਪਾਉਂਦੇ ਕਿਉਂਕਿ ਸ਼ੋਰ ਹੁੰਦਾ, ਸ਼ੋਰ ਪ੍ਰਦੂਸ਼ਣ ਹੁੰਦਾ। ਤੁਹਾਨੂੰ ਦੱਸ ਦਈਏ ਕਿ ਹੁਣ ਜਿਹੜੀ ਸ਼ੋਅ ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ, ਸੱਤ ਦਸੰਬਰ ਨੂੰ ਸ਼ੋਅ ਤਾਂ ਨਿਬੜ ਗਿਆ, ਪਰ ਸ਼ੋਅ ਦਾ ਜਿਹੜਾ ਰੌਲਾ ਹਜੇ ਤੱਕ ਨਹੀਂ ਨਿਬੜਿਆ। ਤੁਹਾਨੂੰ ਦੱਸ ਦਈਏ ਕਿ ਨਗਰ ਨਿਗਮ ਵੱਲੋਂ ਹੁਣ ਜਿਹੜਾ ਹੈ ਤਾਜ਼ਾ ਖਬਰ ਨਿਕਲ ਕੇ ਜਿਹੜੀ ਸਾਹਮਣੇ ਆਈ ਹੈ ਕਿ Karan Aujla ਦੇ ਸ਼ੋਅ ਦੇ ਜਿਹੜੇ ਪ੍ਰਬੰਧਕ ਨੇ ਇੱਕ ਕਰੋੜ ਸੋਲਾਂ ਲੱਖ ਰੁਪਏ ਦਾ ਜਿਹੜਾ ਜੁਰਮਾਨਾ ਨਗਰ ਨਿਗਮ ਵੱਲੋਂ ਕੀਤਾ ਗਿਆ। ਕਾਰਨ ਤੁਹਾਨੂੰ ਦੱਸ ਦਿੰਦੇ ਹਾਂ, ਉਹਨਾਂ ਦਾ ਕਹਿਣਾ ਹੈ ਕਿ ਸ਼ੋਅ ਦੇ ਦੌਰਾਨ ਜਿਹੜਾ ਚੌਂਤੀ ਸੈਕਟਰ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਜਿਹੜੇ ਬ੍ਰਾਂਡਸ ਨੇ ਉਹਨਾਂ ਦੀ ਇਸ਼ਤਿਹਾਰਬਾਜ਼ੀ ਕੀਤੀ ਗਈ ਆ, ਜਿਸ ਦੀ ਕੋਈ ਵੀ ਮਨਜ਼ੂਰੀ ਸਾਡੇ ਤੋਂ ਨਹੀਂ ਲਈ ਗਈ, ਜਿਸ ਕਾਰਨ ਇਹ ਜਿਹੜਾ ਜੁਰਮਾਨਾ ਕੀਤਾ ਗਿਆ। ਅਤੇ ਜੇ ਤੈਅ ਡੇਟ ਤੋਂ ਇਲਾਵਾ ਜੇ ਗੱਲ ਕਰੀਏ, ਜੇ ਉਹਨਾਂ ਨੇ ਕਿਹਾ ਕਿ ਜੇ ਜਿਹੜੀ ਡੇਟ ਦਿੱਤੀ ਆ, ਜੇ ਉਸ ਦਿਨ ਉਹ ਜੁਰਮਾਨਾ ਨਹੀਂ ਜਮ੍ਹਾਂ ਕਰਵਾਉਂਦੇ ਅਤੇ ਉਸ ਤੋਂ ਬਾਅਦ ਜਿਹੜਾ ਜੁਰਮਾਨਾ ਉਹ ਹੋਰ ਵੀ ਵੱਧ ਸਕਦਾ ਹੈ। Karan Aujla ਦਾ ਜਿਹੜਾ ਉਹ ਸ਼ੋਅ ਆ ਕਾਫੀ ਸਕਸੈਸਫੁਲ ਰਿਹਾ, ਤੀਹ ਹਜ਼ਾਰ ਤੋਂ ਵੱਧ ਜਿਹੜੇ ਫੈਨਸ ਨੇ ਪਹੁੰਚਦੇ ਨੇ ਅਤੇ ਇਸੇ ਦੌਰਾਨ ਹੀ ਜਿਹੜੀ ਇਹ ਖਬਰ ਹੁਣ ਨਿਕਲ ਕੇ ਸਾਹਮਣੇ ਆਈ ਹੈ। ਇਸ ਤੋਂ ਪਹਿਲਾਂ ਵੀ ਜਦੋਂ ਸ਼ੋਅ ਹੋਣ ਤੋਂ ਪਹਿਲਾਂ ਵੀ ਕਾਫੀ ਜਿਹੜੀਆਂ ਅਟਕਲਾਂ ਸ਼ੋਅ ਨੂੰ ਲੱਗਦੀਆਂ ਨਜ਼ਰ ਆਈਆਂ ਸੀ, ਪਰ ਉਹਨਾਂ ਵੀ ਹਾਲਾਤਾਂ ਦੇ ਵਿੱਚ Karan Aujla ਦਾ ਸ਼ੋਅ ਤਾਂ ਹੋ ਜਾਂਦਾ ਹੈ, ਪਰ ਹੁਣ ਜਿਹੜੀ ਸ਼ੋਅ ਦੇ ਨਾਲ ਜੁੜੀ ਵੱਡੀ ਖਬਰ ਇਹ ਹੈ ਕਿ Karan Aujla ਦੇ ਜਿਹੜੇ ਸ਼ੋਅ ਦੇ ਪ੍ਰਬੰਧਕ ਨੇ ਉਹ ਮੁਸੀਬਤ ਦੇ ਵਿੱਚ ਨੇ। ਮੁਸੀਬਤ ਦੇ ਵਿੱਚ ਇਸ ਲਈ ਨੇ ਵੀ ਉਹਨਾਂ ਨੂੰ ਇੱਕ ਕਰੋੜ ਸੋਲਾਂ ਲੱਖ ਰੁਪਏ ਦਾ ਜਿਹੜਾ ਜੁਰਮਾਨਾ ਨਗਰ ਨਿਗਮ ਵੱਲੋਂ ਠੋਕਿਆ ਗਿਆ ਤੇ ਉਹਨਾਂ ਦਾ ਕਹਿਣਾ ਕਿ ਚੌਂਤੀ ਸੈਕਟਰ ਦੇ ਵਿੱਚ ਇਸ਼ਤਿਹਾਰਬਾਜ਼ੀ ਕੀਤੀ ਗਈ ਆ, ਜਿਸ ਦੀ ਕੋਈ ਵੀ ਮਨਜ਼ੂਰੀ ਜਿਹੜੇ ਸ਼ੋਅ ਦੇ ਪ੍ਰਬੰਧਕ ਨੇ, ਆਰਗੇਨਾਈਜ਼ਰ ਨੇ, ਉਹਨਾਂ ਵੱਲੋਂ ਕੋਈ ਵੀ ਮਨਜ਼ੂਰੀ ਨਹੀਂ ਲਈ ਗਈ। ਮੁਫਤ ਦੇ ਵਿੱਚ ਉਹਨਾਂ ਨੇ ਬ੍ਰਾਂਡਸ ਨੇ ਜਿਹੜੇ ਪ੍ਰਮੋਟ ਕੀਤੇ ਨੇ, ਆਪਣੀ ਜੇਬ ਦੇ ਵਿੱਚ ਪੈਸਾ ਵਸੂਲ ਲਿਆ ਹੈ, ਪਰ ਸਾਡੇ ਕੋਲੇ ਕੋਈ ਵੀ ਪੈਸਾ ਜਿਹੜਾ ਨਹੀਂ ਪਹੁੰਚਿਆ, ਜਿਸ ਦੇ ਕਾਰਨ Karan Aujla ਦੇ ਜਿਹੜੇ ਚੰਡੀਗੜ੍ਹ ਵਾਲੇ ਸ਼ੋਅ ਦੇ ਪ੍ਰਬੰਧਕ ਨੇ, ਉਹਨਾਂ ਨੂੰ ਇੱਕ ਕਰੋੜ ਸੋਲਾਂ ਲੱਖ ਰੁਪਏ ਦਾ ਜੁਰਮਾਨਾ ਕੀਤਾ ਗਿਆ। ਤੈਅ ਮਿਤੀ ਤੱਕ ਜੇ ਜੁਰਮਾਨਾ ਨਹੀਂ ਜਮ੍ਹਾਂ ਕਰਵਾਇਆ ਗਿਆ ਤਾਂ ਜੁਰਮਾਨੇ ਦੀ ਜਿਹੜੀ ਕੀਮਤ ਆ ਹੋਰ ਵੱਧ ਸਕਦੀ ਹੈ।